ਕੀ ਖੜ ਕੀ ਚੱਲ ਜੀ।
ਪਿਆਰ ਨਾਲ ਰੱਖ ਲਿਓ, ਹੋਰ ਨਾ ਗੇਰ ਲਿਓ ਥੱਲੇ।
ਖੜ ਕੇ ਕਰ ਲਓ, ਖੜ ਕੇ ਕਰੋ, ਵਧੀਆ।
ओ भाई, मेरा तो नहीं हटा दिया।
ਕੈਮਰੇ 'ਚ।
ਪਹਿਲਾਂ ਨਾਮ ਬੋਲ ਦੇਣਾ।
ਇੱਕ ਮਿੰਟ ਖੜ੍ਹ ਜਾਓ ਜੀ। ਹੋ ਗਏ, ਸਭ ਰੈਡੀ ਹੈ?
ਹਾਂ, ਫਰੇਮ ਲੈ ਲਓ ਬਈ, ਫਰੇਮ ਲੈ ਲਓ, ਫਰੇਮ।
ਥੋੜਾ ਮੈਨੇਜ ਕਰੋ ਸਰ। ਪਹਿਲਾਂ ਆਪਣੇ ਨਾ ਇੰਟਰੋਡਕਸ਼ਨ ਤੋਂ ਸ਼ੁਰੂ ਕਰਿਓ ਵੀ ਫਿਰ ਮਸਲਾ ਅੱਜ ਦੇ ਬਾਰੇ।
ਫਰੇਮ ਲੈ ਲਓ।
ਹਾਂਜੀ, ਰੈਡੀ ਹੈ ਜੀ? ਹਾਂਜੀ, ਸ਼ੁਰੂ ਹੈ ਜੀ।
ਸਭ ਤੋਂ ਪਹਿਲਾਂ ਤਾਂ ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਪੂਰਨ ਬੰਦ ਨੂੰ ਸਮਰਥਨ ਦੇਣ ਲਈ ਇੱਥੇ ਜਿੰਨੀਆਂ ਵੀ ਜਥੇਬੰਦੀਆਂ ਪਹੁੰਚੀਆਂ, ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਖਾਸ ਕਰਕੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ, ਜਿਨ੍ਹਾਂ ਦੀ ਅੱਜ ਤਰਤਾਲੀ ਸੈਕਟਰ ਦੇ ਵਿੱਚ ਆਪਣੀ ਵੀ ਕਾਲ ਸੀ, ਉਹਨਾਂ ਨੇ ਸਮੇਂ-ਸਮੇਂ ਤੇ ਹਮੇਸ਼ਾ ਸਾਡੀ ਮਦਦ ਕੀਤੀ ਤੇ ਅੱਜ ਵੀ ਆਪਦੀ ਕਾਲ ਦੇ ਬਾਵਜੂਦ ਉਹ ਜ਼ਰੂਰੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ। ਉਹਨਾਂ ਦਾ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਉਹਨਾਂ ਦੇ ਮੋਰਚੇ ਦੇ ਵਿੱਚ ਅਸੀਂ ਜਿੱਥੇ ਸਰੀਰਕ ਤੌਰ ਤੇ ਪਹੁੰਚ ਕੇ ਉਹਨਾਂ ਨੂੰ ਸਮਰਥਨ ਕੀਤਾ ਸੀ, ਅੱਜ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਹਰ ਮੁੱਦੇ ਤੇ ਉਹਨਾਂ ਨੂੰ ਪੂਰਨ ਸਮਰਥਨ ਵੀ ਪਹਿਲਾਂ ਦੀ ਤਰ੍ਹਾਂ ਹਮੇਸ਼ਾ ਦਿੰਦੇ ਰਹੇ ਤੇ ਅੱਜ ਵੀ ਕਰਦੇ ਹਾਂ। ਦੇਖੋ, ਜਿਹੜੀ ਅੱਜ ਪੰਜਾਬ ਯੂਨੀਵਰਸਿਟੀ ਦੇ ਧਰਨੇ ਨੂੰ ਜਿਹੜਾ ਅੱਜ ਪੱਚੀ ਦਿਨ ਹੋ ਗਏ ਆ, ਇੰਨੀ ਠੰਡ ਦੇ ਬਾਵਜੂਦ ਜਿਹੜਾ ਧਰਨਾ ਚੱਲ ਰਿਹਾ, ਪੂਰੇ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਧਰਨਾ ਚੱਲ ਰਿਹਾ, ਇਹ ਇਕੱਲੀ ਸੈਨੇਟ ਦੀ ਲੜਾਈ ਨਹੀਂ, ਅੱਜ ਪੰਜਾਬ ਦੀ ਹੋਂਦ ਦੀ, ਪੰਜਾਬ ਦੇ ਮਾਣ ਦੀ, ਪੰਜਾਬ ਦੀ ਵਿਰਾਸਤ ਦੀ ਲੜਾਈ ਹੈ। ਤੇ ਸੈਨੇਟ ਹੈ ਜਿਹੜੀ, ਇਹ ਪੰਜਾਬ ਯੂਨੀਵਰਸਿਟੀ ਦੀ ਹਾਇਰ ਜਿਹੜੀ ਡਿਸੀਜਨ ਮੇਕਿੰਗ ਜਿਹੜੀ ਬਾਡੀ ਹੈ, ਉਹਦੇ ਨਾਲ ਲਗਭਗ ਦੋ ਸੌ ਇੱਕ ਕਾਲਜ ਤੇ ਤਿੰਨ ਲੱਖ ਜਿਹੜਾ ਸਟੂਡੈਂਟ ਹੈ, ਉਹਦੇ ਡੈਮੋਕ੍ਰੈਟਿਕ ਰਾਈਟ ਦੀ ਗੱਲ ਹੈ। ਤੇ ਅੱਜ ਸਾਨੂੰ ਪੱਚੀ ਦਿਨ ਹੋ ਗਏ। ਇੱਕ ਪਾਸੇ ਤਾਂ ਆਪਾਂ ਲੋਕਤੰਤਰ ਦੀ ਮਜ਼ਬੂਤੀ ਦੀ ਗੱਲ ਕਰਦੇ ਹਾਂ, ਲੋਕਤੰਤਰ ਤੇ ਆਪਾਂ ਲੋਕ ਸਭਾ ਦੇ ਵਿੱਚ ਖੜ੍ਹ ਖੜ੍ਹ ਕੇ ਵੱਡੇ ਵੱਡੇ ਬਿਆਨ ਦਿੰਦੇ ਹਾਂ, ਤੇ ਦੂਜੇ ਪਾਸੇ ਜਿਹੜਾ ਯੂਥ ਹੈ, ਜਿਹੜਾ ਖਾਸ ਕਰਕੇ ਅੱਜ ਆਪਾਂ ਗ੍ਰੈਜੂਏਟ ਕਨਸਟੀਚੁਐਂਸੀ ਦੀ ਗੱਲ ਕਰ ਲਈਏ ਤੇ ਲਗਭਗ ਤਿੰਨ ਲੱਖ ਸਟੂਡੈਂਟ ਹੈ ਜਿਹੜਾ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਲੈਣ ਵਾਸਤੇ ਸਾਨੂੰ ਅੱਜ ਪੱਚੀ ਦਿਨ ਧਰਨੇ ਤੇ ਬਹਿਣਾ ਪੈ ਜੇ, ਤੇ ਆਪਾਂ ਵੇਖ ਸਕਦੇ ਹਾਂ ਕਿ ਆਪਾਂ ਦੀਆਂ ਲੋਕਤੰਤਰ ਨੂੰ ਲੈ ਕੇ ਜਿਹੜੀਆਂ ਵੱਡੀਆਂ ਵੱਡੀਆਂ ਸਪੀਚਾਂ ਦਿੰਦੇ ਆ, ਉਹਨਾਂ ਦੇ ਪਿੱਛੇ ਅਸਲੀਅਤ ਕਿੰਨੀ ਕੁ ਹੈ। ਸੋ ਇਸ ਕਰਕੇ ਜਿੱਥੇ ਅੱਜ ਖਾਸ ਕਰਕੇ ਮੈਂ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖਾਸ ਤੌਰ ਤੇ ਪੱਚੀ ਦਿਨ ਹੋ ਗਏ ਜਾਬਤੇ ਦੇ ਵਿੱਚ ਰਹਿ ਕੇ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆ ਇਸ ਧਰਨੇ ਨੂੰ ਸਫਲਤਾਪੂਰਵਕ ਚਲਾ ਰਿਹਾ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਇਸ ਧਰਨੇ ਨੂੰ ਤਾਰਪੀਡੋ ਕਰਨ ਵਾਸਤੇ ਕਦੀ ਤਾਂ ਸਾਨੂੰ ਖਿੱਤਿਆਂ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ, ਕਦੀ ਭਾਸ਼ਾ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਕਦੇ ਸਾਨੂੰ ਜਿਹੜਾ ਧਰਮ ਦੇ ਆਧਾਰ ਤੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇੱਥੋਂ ਦੇ ਪੜ੍ਹੇ ਲਿਖੇ ਵਿਦਿਆਰਥੀ ਵਧਾਈ ਦੇ ਹੱਕਦਾਰ ਹੈ ਕਿ ਜਿਹੜੀਆਂ ਸੈਂਟਰ ਸਰਕਾਰ ਦੀਆਂ ਕੋਝੀਆਂ ਚਾਲਾਂ, ਹਰੇਕ ਕੋਝੀ ਚਾਲ ਦਾ ਇਹਨਾਂ ਕੋਲ ਜਵਾਬ ਸੀ। ਇਹਨਾਂ ਨੇ ਬੜੇ ਜਾਬਤੇ ਦੇ ਵਿੱਚ ਰਹਿ ਕੇ, ਡਿਸਿਪਲਿਨ ਦੇ ਵਿੱਚ ਰਹਿ ਕੇ ਸੈਂਟਰ ਦੀ ਜਿੱਥੇ ਹਰ ਤਾਰਪੀਡੋ ਕਰਨ ਵਾਲੀ ਚਾਲ ਨੂੰ ਸਮਝਿਆ, ਉਹਦਾ ਜਵਾਬ ਦਿੱਤਾ, ਉੱਥੇ ਜਾਬਤੇ ਦੇ ਵਿੱਚ ਰਹਿ ਕੇ ਲਗਾਤਾਰ ਪੱਚੀ ਦਿਨਾਂ ਤੋਂ ਬੜੇ ਸਕਸੈਸਫੁਲ ਵੇ ਦੇ ਨਾਲ ਆਪਦੇ ਧਰਨੇ ਨੂੰ ਚਲਾ ਰਹੇ ਆ। ਅੱਜ ਵੀ ਜਿਹੜਾ ਅਸੀਂ ਪੂਰਨ ਬੰਦ ਦੀ ਕਾਲ ਦਿੱਤੀ ਸੀ, ਉਹਨੂੰ ਵੀ ਅਸੀਂ ਬੜੇ ਸ਼ਾਂਤ ਸ਼ਾਂਤਮਈ ਤਰੀਕੇ ਦੇ ਨਾਲ ਸਫਲਤਾਪੂਰਵਕ ਸਿਰੇ ਚਾੜ੍ਹਿਆ। ਇਹਦੇ ਵਾਸਤੇ ਜਿਹੜਾ ਸਮੁੱਚਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੀ ਜਿਹੜਾ ਵਧਾਈ ਦਾ ਹੱਕਦਾਰ ਹੈ ਤੇ ਜਿੰਨੀਆਂ ਵੀ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਲਈ ਪਹੁੰਚੀਆਂ ਵੀ ਵਧਾਈ ਦੀਆਂ ਹੱਕਦਾਰ।
ਸਰ, ਜਿਹੜਾ ਬੀਜੇਪੀ ਦਫ਼ਤਰਾਂ ਦੇ ਘਿਰਾਓ ਕਰਨ ਦੀ ਅੱਗੇ ਤੁਹਾਡੀ ਰਣਨੀਤੀ ਸੀ?